ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਾਰੀ ਸੰਗਤ ਜਾਣਦੇ ਹੋ ਕਿ ਸਮਾਜਿਕ ਪਰਿਵਰਤਨ ਦੇ ਮੋਢੀ, ਰਾਜਨੀਤਿਕ ਪਰਿਵਰਤਨ ਦੇ ਮੋਢੀ ਔਰ ਸਮਾਜਿਕ ਚਿੰਤਕ ਔਰ ਸਮਾਜ ਨੂੰ ਜਾਤਾਂ ਪਾਤਾਂ ਤੋਂ ਕੋਹੜ ਨੂੰ ਖਤਮ ਕਰਨ ਵਾਲੇ ਦੁਨੀਆ ਦੇ ਮਾਲਕ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਕੱਲ੍ਹ ਜੋਤੀ ਜੋਤ ਦਿਵਸ ਹੈ, ਸਾਰੀ ਵਰਲਡ ਦੇ ਵਿੱਚ ਸੰਗਤਾਂ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਤਾਂ ਮੈਂ ਸਾਰੀ ਸੰਗਤ ਨੂੰ ਅਪੀਲ ਕਰਦੀ ਹਾਂ, ਆਓ ਆਪਾਂ ਸਾਰੇ ਰਲ ਕੇ ਮਹਾਂਪੁਰਸ਼ਾਂ ਦਾ, ਉਹਨਾਂ ਦਾ ਜੋਤੀ ਜੋਤ ਦਿਵਸ ਮਨਾਈਏ, ਉੱਥੇ ਪ੍ਰਣ ਕਰੀਏ ਕਿ ਆਪਾਂ ਆਪਣੇ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰਨੀ ਹੈ, ਸਮਾਜ ਦੇ ਵਿੱਚੋਂ ਜਾਤਾਂ ਪਾਤਾਂ ਦਾ ਕੋਹੜ ਜਿਹੜਾ ਲੱਗਾ ਹੋਇਆ ਉਹ ਖਤਮ ਕਰਨਾ ਹੈ ਔਰ ਰਾਜਨੀਤਿਕ ਸੱਤਾ ਜਿਹੜੀ ਆ ਉਹਨੂੰ ਆਪਾਂ ਨੇ ਹਾਸਲ ਕਰਨਾ ਹੈ। ਕਿ ਗੁਰੂ ਮਹਾਰਾਜ ਦੀ ਬਾਣੀ ਦੇ ਮੁਤਾਬਕ ਇਹ ਹੈ ਕਿ ਪਰਾਧੀਨਤਾ ਪਾਪ ਹੈ, ਜਾਨ ਲੇਹੁ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਮਹਾਂਪੁਰਖਾਂ ਨੇ ਕਿਹਾ ਕਿ ਮੈਂ ਇਹੋ ਜਿਹਾ ਦੇਸ਼ ਚਾਹੁੰਦਾ ਹੈ, ਜਿਹਾ ਸਮਾਜ ਚਾਹੁੰਦਾ ਹੈ ਜਿੱਥੇ ਸਭ ਨੂੰ ਖਾਣ ਨੂੰ ਰੋਟੀ, ਪਹਿਨਣ ਨੂੰ ਕੱਪੜਾ, ਰਹਿਣ ਨੂੰ ਘਰ ਮਿਲੇ ਔਰ ਸਭ ਨੂੰ ਐਜੂਕੇਸ਼ਨ ਮਿਲੇ, ਸਿਹਤ ਸਹੂਲਤਾਂ ਮਿਲਣ ਔਰ ਸਾਰਾ ਸਮਾਜਿਕ ਭਾਈਚਾਰਾ ਬਣ ਕੇ ਇੱਕ ਪਲੇਟਫਾਰਮ ਤੇ ਇਕੱਠਾ ਹੋ ਕੇ ਸਮਾਜ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਣ। ਤਾਂ ਉਹਨਾਂ ਮਹਾਂਪੁਰਖਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਆਪਾਂ ਸਾਰਿਆਂ ਨੇ ਪ੍ਰਣ ਕਰਨਾ ਹੈ ਕਿ ਆਪਾਂ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰਨੀ ਹੈ, ਆਪਣੀ ਜ਼ਿੰਦਗੀ ਦੇ ਵਿੱਚੋਂ ਨਸ਼ਿਆਂ ਦਾ ਤਿਆਗ ਕਰਨਾ ਹੈ, ਜੋ ਝੂਠ, ਫਰੇਬ, ਅਸੀਂ ਠੱਗੀਆਂ ਕਰਦੇ ਹਾਂ ਉਹਨਾਂ ਤੋਂ ਗੁਰੇਜ਼ ਕਰਨਾ ਹੈ, ਇਨਸਾਨਾਂ ਨੂੰ ਪਿਆਰ ਕਰਨਾ ਹੈ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਘਟ ਘਟ ਮੇ ਹਰ ਜੂ ਬਸੇ ਸੰਤਨ ਕੇ ਉਪਕਾਰ। ਮਹਾਂਪੁਰਖਾਂ ਨੇ ਬਾਣੀ ਦੇ ਮਾਧਿਅਮ ਤੋਂ ਕਿਹਾ ਕਿ ਹਰ ਇਨਸਾਨ ਦੇ ਵਿੱਚ ਪਰਮਾਤਮਾ ਵਸਦਾ ਹੈ। ਤਾਂ ਗੁਰੂ ਰਵਿਦਾਸ ਜੀ ਮਹਾਰਾਜ ਨੇ ਇਹ ਤੇ ਜ਼ੋਰ ਦਿੱਤਾ ਹੈ ਕਿ ਇੱਕੋ ਪਰਮਾਤਮਾ, ਏਕ ਪਿਤਾ ਏਕਸ ਕੇ ਹਮ ਬਾਰਕ। ਜਦੋਂ ਸਾਡਾ ਪਰਮ ਪਿਤਾ ਪਰਮਾਤਮਾ ਇੱਕ ਹੈ ਤਾਂ ਅਸੀਂ ਸਾਰੇ ਉਹਦੇ ਪੁੱਤਰ ਹਾਂ। ਤਾਂ ਕੋਈ ਏਹੜ ਤੇਹੜ ਛੱਡ ਕੇ ਗੁਰ ਕਾ ਸ਼ਬਦ ਕਮਾਹੇ, ਕਿ ਜਿਹੜੀਆਂ ਅਸੀਂ ਅੱਜ ਦਵੈਸ਼ਾਂ ਵਿੱਚ, ਵਹਿਮਾਂ ਭਰਮਾਂ 'ਚ ਪਏ ਹੋਏ ਹਾਂ, ਉਹਨਾਂ ਨੂੰ ਆਪਾਂ ਤਿਆਗ ਕਰੀਏ ਔਰ ਚੰਗੇ ਸਮਾਜ ਦੀ ਸਿਰਜਣਾ ਕਰੀਏ। ਇਹੀ ਉਹਨਾਂ ਨੂੰ ਸ਼ਰਧਾ ਸੁਮਨ ਹੋਣਗੇ। ਤਾਂ ਅਸੀਂ ਅੱਜ ਦੇ ਦਿਨ ਤੇ ਗੁਰੂ ਰਵਿਦਾਸ ਜੀ ਮਹਾਰਾਜ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।